ਕਛਹਿਰੇ, ਗਾਤਰੇ, ਕਿਰਪਾਨਾਂ ਤੇ ਜਿਹੜਾ ਕਕਾਰ ਹੈ ਕੇਸ, ਇਹਦੇ ਪਹਿਲਾਂ ਹੀ ਗੁਰੂ ਮਹਾਰਾਜ ਜੀ ਨੇ ਕੇਸ ਗੁਰੂ ਦੀ ਮੋਹਰ ਇਹ ਰੱਖਣ ਦਾ ਉਪਦੇਸ਼ ਪਹਿਲੇ ਜਾਮੇ ਵਿੱਚ ਹੀ ਕੀਤਾ। ਉਹਨਾਂ ਨੂੰ ਮੰਚ ਤੇ ਲਿਆਂਦਾ, ਸਰਬਲੋਹ ਦਾ ਬਾਟਾ, ਇੱਕ ਔਰੰਗਜ਼ੇਬ ਦਾ ਭੇਜਿਆ ਹੋਇਆ ਸੂਹੀਆ ਅੱਬੂ ਤੁਰਾਬੀ, ਉਹ ਵੀ ਲਿਖਦਾ ਹੈ, ਮਹਾਰਾਜ ਜੀ ਨੇ ਇੱਕ ਲੋਹੇ ਦਾ ਭਾਂਡਾ, ਉਹਦੇ ਵਿੱਚ ਜਲ ਪਾਇਆ, ਉਹ ਬਾਣੀ ਨੂੰ ਕੁਝ ਕਲਮੇ ਪੜ੍ਹਦੇ ਦੱਸਦਾ, ਉਹਨੇ ਆਪਣੀ ਭਾਸ਼ਾ ਵਿੱਚ ਲਿਖਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉਸ ਵੇਲੇ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਸਤਿਗੁਰਾਂ ਨੇ ਸਰਬਲੋਹ ਦੇ ਬਾਟੇ ਦੇ ਵਿੱਚ ਸਵੱਛ ਜਲ ਪਾਇਆ, ਖੱਬੇ ਹੱਥ ਨੂੰ ਬਾਟੇ ਦੇ ਉੱਤੇ ਰੱਖਿਆ ਤੇ ਸੱਜੇ ਹੱਥ ਦੇ ਨਾਲ ਸਰਬਲੋਹ ਦਾ ਖੰਡਾ ਸਤਿਗੁਰੂ ਜਲ ਦੇ ਵਿੱਚ ਫੇਰ ਰਹੇ ਨੇ, ਉੱਪਰੋਂ ਬਾਣੀ ਪੜ੍ਹੀ ਜਾ ਰਹੀ ਹੈ। ਭਗਤੀ ਤੇ ਸ਼ਕਤੀ ਦਾ ਸੁਮੇਲ ਕੀਤਾ ਜਾ ਰਿਹਾ ਹੈ। ਜਿਹੜੀਆਂ ਦੋ ਸ਼ਮਸ਼ੀਰਾਂ ਮੀਰੀ ਤੇ ਪੀਰੀ ਦੀਆਂ ਸਤਿਗੁਰਾਂ ਨੇ ਛੇਵੇਂ ਜਾਮੇ ਵਿੱਚ ਧਾਰਨ ਕੀਤੀਆਂ, ਉਹ ਭਗਤੀ ਤੇ ਸ਼ਕਤੀ ਦੀਆਂ ਦੋਨੋਂ ਨਿਸ਼ਾਨੀਆਂ ਖੰਡੇ ਦਾ ਰੂਪ ਧਾਰਨ ਕਰ ਰਹੀਆਂ। ਅੰਮ੍ਰਿਤ ਤਿਆਰ ਕੀਤਾ ਜਾ ਰਿਹਾ ਹੈ। ਸਾਰੀਆਂ ਸੰਗਤਾਂ ਵੇਖ ਰਹੀਆਂ ਨੇ ਤੇ ਸਤਿਗੁਰਾਂ ਨੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਕੋਈ ਕਹਿੰਦਾ ਸੀ ਜਿੱਥੇ ਰੱਬ ਫੇਲ ਹੋ ਗਿਆ, ਆਫਤ ਬਣਾ ਦਿੱਤੀ। ਜੋਗੀ ਕਹਿੰਦੇ ਨੇ ਇਹ ਰੱਬ ਦੇ ਰਾਹ ਵਿੱਚ ਬਹੁਤ ਵੱਡੀ ਰੁਕਾਵਟ ਹੈ, ਬਾਘੜ ਦਾ ਨਾਮ ਦਿੱਤਾ ਗੁਰੂ ਗ੍ਰੰਥ ਸਾਹਿਬ। ਸ਼੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਬੜਾ ਸਤਿਕਾਰ ਕੀਤਾ ਤੇ ਸਤਿਗੁਰੂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰ ਰਹੇ ਨੇ ਕਿ ਗੁਰੂ ਕੇ ਮਹਿਲ ਧੰਨ ਧੰਨ ਮਾਤਾ ਜੀਤੋ ਜੀ ਪਤਾਸੇ ਲੈ ਕੇ ਪਹੁੰਚੇ। ਉਹ ਵੀ ਬਾਟੇ ਦੇ ਚ ਪਾਈ, ਅੰਮ੍ਰਿਤ ਤਿਆਰ ਕੀਤਾ ਗਿਆ। ਪੰਜ ਛੱਟੇ ਉਹਨਾਂ ਗੁਰਸਿੱਖਾਂ ਦੇ ਕੇਸਾਂ ਵਿੱਚ ਪਾਏ। ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪੰਜ ਛੱਟੇ ਉਹਨਾਂ ਦੇ ਨੇਤਰਾਂ ਦੇ ਵਿੱਚ ਤੇ ਪੰਜ ਪੰਜ ਉਹਨਾਂ ਦੇ ਮੁਖ ਦੇ ਵਿੱਚ, ਤੇ ਬਾਅਦ ਵਿੱਚ ਸਾਂਝੇ ਤੌਰ ਤੇ ਉਹਨਾਂ ਨੂੰ ਬਾਟੇ ਦੇ ਵਿੱਚ ਅੰਮ੍ਰਿਤ ਛਕਾਇਆ। ਨਾਮਾਂ ਦੇ ਨਾਲ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਪਿਆਰੇ ਦਾ ਲਕਬ ਦਿੱਤਾ, ਪੰਜ ਪਿਆਰੇ। ਤੇ ਉਸੇ ਦਿਨ ਉਸੇ ਸਮੇਂ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉਹਨਾਂ ਪੰਜਾਂ ਪਿਆਰਿਆਂ ਨੂੰ ਕਹਿਣ ਲੱਗੇ, ਜਿਵੇਂ ਮੈਂ ਤੁਹਾਨੂੰ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਬਖਸ਼ ਕੇ ਸਿੰਘ ਛਕਾਇਆ ਸਜਾਇਆ, ਤੁਸੀਂ ਵੀ ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕਾਓ।
ਕਿ ਪੰਜ ਪਿਆਰੇ ਸਾਹਿਬਾਨ, ਜਿਵੇਂ ਆਪਾਂ ਪੜ੍ਹਦੇ ਵੀ ਆ ਰਹੇ ਹਾਂ, ਸੁਣਦੇ ਵੀ ਆ ਰਹੇ ਹਾਂ, ਪੰਜ ਪਿਆਰੇ ਸਾਹਿਬਾਨ ਭਾਈ ਦਇਆ ਸਿੰਘ ਜੀ ਰੂਪ ਬੋਲੇ, ਕਹਿਣ ਲੱਗੇ, ਸਤਿਗੁਰ ਜੀ, ਅਸੀਂ ਸੀਸ ਦੇ ਕੇ ਤੁਹਾਡੇ ਕੋਲੋਂ ਖੰਡੇ ਬਾਟੇ ਦੀ ਅੰਮ੍ਰਿਤ ਦੀ ਦਾਤ ਲਈ ਹੈ। ਇਹ ਗੱਲ ਕਹਿਣ ਦੀ ਅਜੇ ਦੇਰ ਸੀ ਕਿ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਜ ਪਿਆਰਿਆਂ ਨੂੰ ਵਚਨ ਕਰ ਰਹੇ ਨੇ, ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ।
ਦੇ ਕੇ ਕੇਸ ਦਸਮੇਸ਼ ਵੇਖਿਆ ਇਹ ਚਾਰ ਪੰਛੀਆਂ ਅੱਜ ਸਰਦਾਰੀਆਂ ਨੇ ਗੰਗਾ ਫੇਰ ਦੇ ਸਦਾ ਖਿਆਲ ਰੱਖਣਾ। ਇਹ ਸਾਡੇ ਸੀਸ ਤੇ ਫਿਰਦੀਆਂ ਤਾਰੀਆਂ ਕਿਰਪਾਨ ਦਾ ਦਾਨ ਦੇ ਕੇ, ਗੱਛ ਕਰਾਂ ਕਿਰਪਾਨ ਦਾ ਦਾਨ ਦੇ ਕੇ, ਇਹ ਬਖਸ਼ ਦਿੱਤੀਆਂ ਬਰਕਤਾਂ ਸਾਰੀਆਂ ਨੇ। ਅੰਮ੍ਰਿਤ ਦੀ ਘੁੱਟ ਬਦਲੇ, ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ।
ਹਾਂ, ਅੰਮ੍ਰਿਤ ਛਕਣ ਲਈ ਦਿਲ ਮੇਰਾ, ਅੰਮ੍ਰਿਤ ਛਕਣ ਲਈ ਦਿਲ ਮੇਰਾ ਵੀ ਅਬਲਾਕੀ ਹੈ। ਦਇਆ ਸਿੰਘਾ ਮੈਂ ਕੀ ਦੇਵਾਂ ਜੋ ਗੱਲ ਤੂੰ ਆਖੀ ਹੈ। ਦਇਆ ਸਿੰਘਾ ਮੈਂ ਕੀ ਦੇਵਾਂ ਜੋ ਗੱਲ ਤੂੰ ਆਖੀ ਹੈ।
ਦੁੱਖ ਦੁਨੀਆ ਦਾ ਚੁੱਕ ਕੇ ਦੁਨੀਆ ਵਿੱਚੋਂ ਆਪਣੀ ਝੋਲੀ ਪਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ।
ਹਾਂ, ਚੇਲੇ ਗੁਣ ਦੇ ਹੋ ਕੇ, ਚੇਲੇ ਗੁਣ ਦੇ ਹੋ ਕੇ ਕਿਰਪਾ ਇੱਕ ਮਹਾਨ ਕਰੋ, ਅੰਮ੍ਰਿਤ ਬਖਸ਼ਿਸ਼ ਕਰੋ, ਬੇਨਤੀ ਨੂੰ ਪ੍ਰਵਾਨ ਕਰੋ। ਅੰਮ੍ਰਿਤ ਬਖਸ਼ਿਸ਼ ਕਰੋ, ਬੇਨਤੀ ਨੂੰ ਪ੍ਰਵਾਨ ਕਰੋ।
ਹੋ ਕੱਲਾ ਕੱਲਾ ਇੱਕ ਇੱਕ ਹੋ। ਕੱਲਾ ਕੱਲਾ ਫੁੱਲ ਮੈਂ, ਕੱਲਾ ਕੱਲਾ ਫੁੱਲ ਮੈਂ ਮੌਤ ਦੀ ਝੋਲੀ ਪਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ।
ਹਾਂ, ਹੱਸ ਕੇ ਝੱਲੂ ਦੁੱਖੜੇ, ਹੱਸ ਕੇ ਝੱਲੂ ਦੁੱਖੜੇ ਛੋਟੇ ਦੋ ਫਰਜ਼ੰਦਾਂ ਦੇ, ਚਿਣੇ ਜਾਣਗੇ ਜਦੋਂ ਉਹ ਵਿੱਚ ਖੂਨੀ ਕੰਧਾਂ ਦੇ, ਚਿਣੇ ਜਾਣਗੇ ਜਦੋਂ ਉਹ ਵਿੱਚ ਖੂਨੀ ਕੰਧਾਂ ਦੇ।
ਮਾਂ ਪੁੱਤਰਾਂ ਦਾ ਦੁੱਖ ਪੀਓ, ਮਾਂ ਪੁੱਤਰਾਂ ਦਾ ਦੁੱਖ ਵੀ ਆਪਣੀ ਝੋਲੀ ਪਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ।
ਦੁਸ਼ਮਣ ਦੇ ਦਰ ਵਿੱਚ ਮਦਾਨੇ, ਦੁਸ਼ਮਣ ਦੇ ਦਰ ਵਿੱਚ ਮਦਾਨੇ, ਜਾਊ ਜੰਗ ਮਰੀ। ਵੱਡੇ ਪੁੱਤਰ ਭੇਟ ਕਰੂ ਚਮਕੌਰ ਦੀ ਮੈਂ ਗੜੀ। ਹਾਂ, ਵੱਡੇ ਪੁੱਤਰ ਭੇਟ ਕਰਾਂਗਾ ਤੇ ਚਮਕੌਰ ਗੜੀ।
ਉਹ ਪੁੱਤਰਾਂ ਦੀਆਂ ਲਾਸ਼ਾਂ ਪੁੱਤਰਾਂ ਦੀਆਂ ਲਾਸ਼ਾਂ ਦਾ, ਪੁੱਤਾਂ ਦੀਆਂ ਲਾਸ਼ਾਂ ਦਾ ਨਾ ਮੈਂ ਕਫਨ ਪਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ।
ਹਾਂ, ਸਭ ਕੁਝ ਆਪਣਾ ਵਾਰ ਸੁਰਖਰੂ, ਸਭ ਕੁਝ ਆਪਣਾ ਵਾਰ ਸੁਰਖਰੂ, ਜਦ ਹੋ ਜਾਵਾਂਗਾ ਸੂਲਾਂ ਤੇ ਸੱਥਰ ਤੇ ਹਾਰੇ ਮਰੀਦਾ ਗਵਾਵਾਂਗਾ। ਸੂਲਾਂ ਤੇ ਸੱਥਰ ਤੇ ਹਾਰੇ ਮਰੀਦਾ ਗਵਾਵਾਂਗਾ।
ਹੋ ਰੱਬ ਦਾ ਨੇ ਅੱਗ ਫੌਜ ਭੀਜਿਆ, ਸ਼ੁਕਰ ਮਨਾਵਾਂਗਾ। ਰੱਬ ਦਾ ਨੈਤ ਫਲ ਭੀਜਿਆ, ਰੱਬ ਦਾ ਨੈਤ ਫਲ ਭੀਜਿਆ, ਸ਼ੁਕਰ ਮਨਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ।
ਅੰਮ੍ਰਿਤ ਦੀ ਘੁੱਟ।